ਉਹ ਬੰਦੇ ਨੂੰ ਟ੍ਰੇਨ ਆਈ ਜੀ, ਉੱਥੇ ਨਹੀਂ ਲਾਣਾ ਸਾਲਾ ਬੰਦਾ ਮਰ ਕੇ ਗੁਰੂ ਠੰਡ ਕੇ ਤੂੰ ਤਾਰੀ।
ਐਕਟਿਵ ਕਿਧਰੇ ਨਹੀਂ ਜਾਂਦਾ ਇਹ।
ਆ ਦੇਖਾ ਕੁਝ ਨਹੀਂ ਬਲੂਡ ਕੇ ਅੰਦਰ। ਨਾ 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 ਲੋੜ ਦੇ ਨਾ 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 ਜੀ। ਫਿਰ ਕੀ ਕਰਦਾ ਹੈ? ਲਾਈਟਰ ਕਰ ਲਈ ਹੈ ਹੈ ਇੱਧਰ ਪੀੜਨ ਜਾ ਰਹੇ।
ਜੀ ਬਿਲਕੁਲ, ਤੁਸੀਂ ਜੁੜੇ ਹੋ Maa Boli Punjabi TV ਦੇ ਨਾਲ ਤੇ ਮੈਂ ਤੁਹਾਡਾ ਹੋਸਟ Jaswinder sandy. ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਦੂਜੇ ਪੜਾਅ ਦੇ ਤਹਿਤ ਅੱਜ ਇਹ CASO operation, cordon and search operation Patiala ਦੇ ਲਾਹੌਰੀ ਗੇਟ ਵਾਲੇ ਪਾਸੇ ਚਲਾਇਆ ਗਿਆ, ਜਿਸ ਦੇ ਵਿੱਚ ਕੀ ਦੇਖ ਸਕਦੇ ਹੋ ਪੁਲਿਸ ਵਾਲਿਆਂ ਨੇ ਥਾਂ ਥਾਂ ਤੇ ਤਲਾਸ਼ੀ ਲਿੱਤੀ ਗਈ। ਸੋ ਤੁਹਾਨੂੰ ਦਿਖਾ ਰਿਹਾ ਸਿੱਧੀਆਂ ਤਸਵੀਰਾਂ CASO ਆਪਰੇਸ਼ਨ ਦੀਆਂ, ਜਿਹੜੀਆਂ ਕਿ ਆਈਜੀ, ਜਿਹੜੇ ਕਿ ਡੀਆਈਜੀ ਕੁਲਦੀਪ ਚਹਿਲ ਦੀ ਅਗਵਾਈ ਦੇ ਵਿੱਚ ਲਗਾਇਆ ਗਿਆ CASO ਆਪਰੇਸ਼ਨ, ਤਾਂ ਉਹਦੀਆਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ Maa Boli Punjabi TV ਦੇ ਉੱਤੇ।
ਕੀ ਕਰ ਰਹੇ ਹੋ ਇੱਥੇ? ਇੱਥੇ ਕੀ ਕਰਦੇ ਹੋ? ਕੀ ਕਰ ਰਹੇ ਹੋ ਬੇਟਾ? ਦੋ ਚਾਰ ਬੰਦੇ ਅੱਗੇ ਭੇਜ ਦੋ, ਉਧਰ ਵੀ ਹੁੰਦੇ ਆ।
ਇਹ ਜਿਹੜਾ ਅੱਜ ਦਾ CASO ਆਪਰੇਸ਼ਨ ਹੈ, ਪੂਰੇ ਪੰਜਾਬ 'ਚ ਚੱਲਿਆ ਹੋਇਆ ਹੈ ਐਂਡ ਪਟਿਆਲਾ ਵੀ ਤਕਰੀਬਨ ਪੰਜ ਥਾਵਾਂ ਦੇ, ਨਾਭਾ, ਪਾਤੜਾਂ, ਮੇਨ ਮੇਨ ਜਿੰਨੇ ਸ਼ਹਿਰ ਹੈਗੇ ਆ, ਅ, ਰਾਜਪੁਰਾ, ਪਟਿਆਲਾ, ਇੱਥੇ ਸਾਰੇ ਦੇ ਸਰਚ ਐਂਡ ਕਾਰਡੋ ਸਰਚ ਆਪਰੇਸ਼ਨ ਇਹ ਸਾਰੇ ਪਾਸੇ ਚੱਲਿਆ ਹੋਇਆ। ਉਸ ਤੋਂ ਇਲਾਵਾ ਤਕਰੀਬਨ ਪੰਜ ਸੌ ਦੀ ਫੋਰਸ ਅਸੀਂ ਲਾਈ ਡਿਪਲੋਏ ਕੀਤੀ ਹੋਈ ਹੈ ਐਂਡ ਜਿਹੜੀ ਈਸਟ ਸਬ ਡਿਵੀਜ਼ਨ ਵਿੱਚ ਇੱਕ ਐਸਪੀ ਰੈਂਕ ਦਾ ਅਫਸਰ ਤੈਨਾਤ ਹੈਗਾ। ਅੱਜ ਇਹ CASO ਚੱਲ ਰਿਹਾ, ਲੇਟਰ ਔਨ ਜਿਹੜਾ ਵੀ ਸਰਚ ਕੁਝ ਹੋਊਗੀ, ਕੋਈ ਰਿਕਵਰੀ ਹੋਊਗੀ, ਤੁਹਾਡੇ ਨਾਲ ਉਹਦਾ ਬਰੀਫ ਇੱਕ ਜਿਹੜਾ ਹੈਗਾ ਮੀਡੀਆ ਨੂੰ ਅਸੀਂ ਭੇਜ ਦਾਂਗੇ ਜਿਹੜਾ ਹੈਗਾ।
ਸਰ, ਸ਼ਰਾਰਤੀ ਅਨਸਰਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ?
ਦੇਖੋ, ਬਿਲਕੁਲ ਕਲੀਅਰ ਹੈਗਾ ਕਿ ਜਿਹੜਾ ਵੀ ਕੋਈ ਇਲੀਗਲ ਐਕਟੀਵਿਟੀ 'ਚ ਇਨਵੋਲਵਡ ਹੈਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ ਐਂਡ ਜਿਹੜਾ ਵੀ ਕੋਈ ਮੇਨ ਸਟ੍ਰੀਮ ਮੇ ਆਉਣਾ ਚਾਹੁੰਦਾ ਹੈ, ਉਹ ਪੁਲਿਸ ਕੋਲੇ ਪੇਸ਼ ਹੋ ਸਕਦਾ ਹੈ। ਉਹਨੂੰ ਜੋ ਵੀ ਹੋਗਾ, ਜੋ ਵੀ ਬੈਸਟ ਹੋਗਾ, ਉਹਦੇ ਵਾਸਤੇ ਕੀਤਾ ਜਾਊਗਾ।
ਸਰ, ਕਈ ਜਗ੍ਹਾ ਤੇ ਨਾ ਕਈ ਮੁਹੱਲਿਆਂ ਤੇ ਆਲਰੇਡੀ ਨਸ਼ਾ ਵਿਕ ਰਿਹਾ, ਕੀ ਉੱਥੇ ਵੀ ਸਰਚ ਕੀਤਾ ਜਾਊਗਾ ਜੀ?
ਦੇਖੋ, ਜਿਹੜਾ ਵੀ ਜਿੱਥੇ ਵੀ ਇਨਫੋਰਮੇਸ਼ਨ ਆਉਂਦੀ ਹੈ, ਸਾਡੀ ਹੈਲਪਲਾਈਨ ਹੈ, ਸੇਵ ਪੰਜਾਬ ਦੀ ਹੈਲਪਲਾਈਨ ਹੈ, ਜਿਹੜੇ ਵੀ ਟਿਪਸ ਆਉਂਦੀ ਹੈ, ਇਮੀਡੀਏਟਲੀ ਪੁਲਿਸ ਤੇ ਕਾਰਵਾਈ ਕਰਦੀ ਹੈ ਐਂਡ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਕਾਫੀ ਟਾਈਮ ਤੋਂ ਕਾਫੀ ਠੱਲ ਪਈ ਹੈ ਐਂਡ ਇਹ ਜਿਹੜੀ ਅ, ਮੁਹਿੰਮ ਹੈ, ਇਹ ਜਾਰੀ ਰਹੂਗੀ।
ਸਰ ਜੇ
ਸਰ, ਪੀਜੀਜ਼ ਜਿਵੇਂ ਹੋਟਲਸ ਵਗੈਰਾ, ਇਹਨਾਂ ਦੇ ਵੀ ਚੈਕਿੰਗ ਵਗੈਰਾ ਕੀਤੀ?
ਜਿਹੜਾ ਜਿੱਥੇ ਵੀ ਸਾਡੇ ਕੋਲੇ ਸਾਨੂੰ ਲੱਗਦਾ ਜਿੱਥੇ ਸਸਪੀਸ਼ੀਅਸ ਐਕਟੀਵਿਟੀਜ਼ ਹੈ, ਉਹ ਹਰ ਥਾਂ ਅਸੀਂ ਚੈੱਕ ਕਰ ਸਕਦੇ ਹਾਂ।
ਸਰ, ਜਿਹੜੇ ਨਸ਼ੇ ਦੇ ਆਦੀ ਨੇ, ਕਿ ਉਹਨਾਂ ਵਾਸਤੇ ਵੀ ਪਟਿਆਲਾ ਪੁਲਿਸ ਕੋਈ ਕਰ ਰਹੀ ਹੈ?
ਨਹੀਂ, ਅਸੀਂ ਡੀ ਐਡਿਕਸ਼ਨ ਸੈਂਟਰ 'ਚ ਤੁਸੀਂ ਦੇਖਿਆ ਹੋਣਾ, ਅਸੀਂ ਬਹੁਤ ਵੱਡੇ ਪੱਧਰ 'ਤੇ ਡੀ ਐਡਿਕਸ਼ਨ ਸੈਂਟਰ ਜਿਹੜੇ ਚਲਾਏ ਹੋਏ ਆ ਨਾ, ਉਹਦੇ ਵਿੱਚ ਅਸੀਂ ਉਹਨਾਂ ਨੂੰ ਜਿਹੜੇ ਬੰਦੇ ਐਡਿਕਟ ਹੈਗੇ ਆ, ਜਿਹੜੇ ਮੇਨ ਸਟਰੀਮ 'ਚ ਆ ਸਕਦੇ ਆ, ਉਹ ਮਤਲਬ ਵੇਚਣ ਵਾਲੀ ਉਹ ਐਕਟੀਵਿਟੀ 'ਚ ਸ਼ਾਮਿਲ ਨਹੀਂ ਹੈਗੇ, ਉਹਨੂੰ ਪੁਲਿਸ ਐਨਕਰੇਜ ਕਰਦੀ ਹੈ, ਉਹਨੂੰ ਉੱਥੇ ਐਡਮਿਟ ਕਰਾਉਂਦੀ ਹੈ ਤਾਂ ਕਿ ਉਹ ਆਪਣੇ ਆਪ ਨੂੰ ਸੁਧਾਰ ਸਕੇ। Thank you so much.